ਚਿਮਨ ਸਿੰਘ ਮੇਰੇ ਡੈਡੀ ਸੀ ਤੇ ਉਹਨਾਂ ਦੇ ਪੈਲੀ ਦਾ ਰੌਲਾ ਸੀ, ਪੈਲੀ ਦਾ ਰੌਲਾ ਹੈਗਾ ਸੀ ਤੇ ਉਹਨਾਂ ਦੇ ਪੰਚਾਇਤ ਨੂੰ ਆਖਣ ਚੱਲੇ ਸੀ ਤੇ ਸਾਡੇ ਤੇ ਉਹਨਾਂ ਨੇ ਹਮਲਾ ਕਰ ਸੱਟਾਂ ਸਿਰ ਤੇ ਲੱਗੀ, ਸਿਰ ਤੇ ਮਾਰ, ਸਿਰ ਤੇ ਕਾਪਾ ਮਾਰਿਆ।
ਕੀ ਕਾਰਨ ਕੀ ਬਣੇ?
ਇਹ ਮੇਰਾ ਜਿਹੜਾ ਮ੍ਰਿਤਕ ਚਿਮਨ ਸਿੰਘ ਹੈ, ਉਹ ਮੇਰਾ ਛੋਟਾ ਬ੍ਰਦਰ ਸੀਗਾ। ਮੈਂ ਇਹਨਾਂ ਤੋਂ ਸਭ ਤੋਂ ਵੱਡਾ ਭਰਾ ਆ ਇਹਨਾਂ ਦਾ, ਤੇ ਤੀਜੀ ਜਗ੍ਹਾ ਛੋਟਾ ਜੋ ਮੱਖਣ ਸਿੰਘ, ਜਿਹਨੇ ਇਹ ਸਾਰੀ ਕਾਰਵਾਈ ਕੀਤੀ ਹੈ ਅਮ, ਵੱਢ ਟੋਕ ਕਰਨ ਦੀ ਜਾਂ ਲੜਾਈ ਝਗੜਾ ਕਰਨ ਦੀ। ਘਟਨਾ ਇਹ ਸੀ ਕਿ ਸਾਡੀ ਨੌ ਕਨਾਲਾਂ ਜ਼ਮੀਨ, ਜੋ ਕਿ ਸਾਡੇ ਬਾਪੂ ਜੀ ਡੈਥ ਹੋ ਚੁੱਕੇ ਨੇ, ਉਹਨਾਂ ਦੀ ਸਾਨੂੰ ਜੋ ਹਿੱਸੇ ਵੰਡੀ ਜੋ ਜ਼ਮੀਨ ਆਉਂਦੀ ਸੀ, ਤਿੰਨ ਤਿੰਨ ਕਨਾਲ ਆਈ ਸੀ। ਪਿੱਛੇ ਸੀਜ਼ਨ ਦੇ ਵਿੱਚ ਅਹ, ਰਸਤਾ ਨਾ ਹੋਣ ਕਾਰਨ ਜਿ- ਜਦੋਂ ਇਹ ਕੱਚੀ ਸੀਗੀ ਤੇ ਪੰਚਾਇਤ ਨੇ ਵੰਡ ਕੀਤੀ ਸੀਗੀ, ਰਸਤਾ ਨਾ ਹੋਣ ਕਾਰਨ ਉਹ ਸਾਡੀ ਨੌ ਕਨਾਲ ਖਾਲੀ ਪਈ ਸੀਗੀ, ਜਦ ਕਿ ਸਾਡੀਆਂ ਤਿੰਨ ਤਿੰਨ ਕਨਾਲਾਂ ਪਹਿਲਾਂ ਵੰਡ ਹੋ ਚੁੱਕੀ ਸੀ। ਇਸ ਅਮ, ਸ- ਮੱਖਣ ਸਿੰਘ ਨੇ ਅਹ, ਤੇ ਜਾ ਕੇ ਤੇ ਇਹਨੇ ਸਾਰੀ ਜ਼ਮੀਨ ਤੇ ਕਬਜ਼ਾ ਕਰਕੇ ਤੇ ਵਾਹ ਲਈ। ਸਾਨੂੰ ਕੋਈ ਪਤਾ ਨਹੀਂ ਲੱਗਿਆ। ਜਦੋਂ ਅਸੀਂ ਉਹਨਾਂ ਨੂੰ ਵੇਖ ਕੇ ਤੇ ਪੰਚਾਇਤ ਕੋਲ ਕਹਿਣ ਚੱਲੇ ਸਾਂ ਮੋਹਤਬਰ ਬੰਦਿਆਂ ਨੂੰ, ਜਿਨ੍ਹਾਂ ਨੇ ਸਾਡਾ ਫੈਸਲਾ ਕਰਵਾਇਆ ਸੀਗਾ, ਕਿ ਅੱਜ ਅਹ, ਮੱਖਣ ਸਿੰਘ ਨੇ ਇਹ ਸਾਰੀ ਜ਼ਮੀਨ ਜਿਹੜੀ ਸਾਡੀ ਵੀ ਛੇ ਕਨਾਲਾਂ ਤੇ ਤਿੰਨ ਕਨਾਲਾਂ ਆਪਣੀ ਵੀ ਵਾਹ ਲਈ। ਤੇ ਜਦੋਂ ਅਸੀਂ ਅਜੇ ਉਹਨਾਂ ਦੇ ਘਰ ਪਹੁੰਚੇ ਹੀ ਨਹੀਂ ਤੇ ਰਸਤੇ ਦੇ ਵਿੱਚ ਇਹਨਾਂ ਨੇ ਮੋਟਰਸਾਈਕਲ ਰੋਕ ਕੇ ਸਾਰਾ ਤੇ ਅਹ, ਸਾਨੂੰ ਉੱਥੇ ਹੀ ਅਮ, ਇਹਨਾਂ ਜਦ ਮੋਟਰਸਾਈਕਲ ਤੋਂ ਉਤਰਦਿਆਂ ਨਾਲ ਹੀ ਸਾਡੇ ਤੇ ਜਾਨਲੇਵਾ ਹਮਲਾ ਕਰ ਲਿਆ, ਜਿਹਦੇ ਵਿੱਚ ਇਹਨਾਂ ਨੇ ਮ- ਮੱਖਣ ਸਿੰਘ, ਸਰਦਾਰ ਜੱਗਾ ਸਿੰਘ, ਅਜੇ ਸਿੰਘ, ਮੱਖਣ ਸਿੰਘ, ਸੰਦੀਪ ਸਿੰਘ, ਮੱਖਣ ਸਿੰਘ, ਮਾਇਆ ਬੀਬੀ ਪਤਨੀ ਇਹਦੀ ਮੱਖਣ ਸਿੰਘ, ਤੇ ਦੋ ਮੇਰੇ ਭਾਣਜੇ ਜੋ ਕਿ ਬਲਵਿੰਦਰ ਸਿੰਘ, ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ, ਬਲਕਾਰ ਸਿੰਘ, ਜੋ ਕਿ ਇਹਨਾਂ ਨੇ ਹਮਲਾ ਸਾਡੇ ਤੇ ਛੇ ਬੰਦਿਆਂ ਨੇ।
ਕਿੰਨੇ ਜਣੇ ਜ਼ਖਮੀ ਹੋਏ ਸੀਗੇ?
ਅਸੀਂ ਸਾਰੇ ਹੀ ਜ਼ਖਮੀ ਹੋਏ ਤਕਰੀਬਨ।
ਕਿੰਨੇ ਜਣੇ?
ਤਿੰਨ ਜਣੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ?
ਸੱਟਾਂ ਜਿਹੜਾ ਸਿਰ ਦੇ ਵਿੱਚ ਕਾਪਾ ਮਾਰਿਆ ਸੀਗਾ, ਤੇ ਜੋ ਇਹ ਮੇਰਾ ਇਹ ਲੜਕਾ ਹਰਮੇਸ਼ ਸਿੰਘ ਸੀ, ਇਹਨੂੰ ਕਿਰਚ ਮਾਰੀ ਜੋ ਕਿ ਇਹਦੀ ਨੱਕ ਦੀ ਹੱਡੀ ਚਲੀ ਗਈ। ਮੇਰੇ ਆ ਅਜੇ ਤੱਕ ਫ੍ਰੈਕਚਰ ਨੇ, ਇਹ ਪੂਰੀ ਬਾਹਾਂ ਫ੍ਰੈਕਚਰ ਨੇ, ਜਿਹਦੇ ਵਿੱਚ ਮੈਨੂੰ ਵੀ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ।
ਕਿੰਨੇ ਦਿਨਾਂ ਬਾਅਦ ਜਿਹੜੀ ਹੈ ਤੁਹਾਡੇ ਛੋਟੇ ਭਰਾ ਦੀ ਮੌਤ ਹੋਈ ਹੈ?
ਮੇਰੇ ਛੋਟੇ ਭਰਾ ਦੀ ਮੌਤ ਬਾਈ ਦਿਨ ਦੇ ਬਾਅਦ ਹੋਈ, ਮਤਲਬ ਬਾਈ ਤਰੀਕ ਨੂੰ ਅਸੀਂ ਇਹ ਕੀਤਾ ਸੀਗਾ, ਐਡਮਿਟ ਕੀਤਾ ਸੀ। ਤਕਰੀਬਨ ਇੱਕ ਦੋ ਹਾਂ ਕਿੰਨੇ-
ਤੁਹਾਡੇ ਬੇਟੇ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ ਔਰ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ?
ਮੇਰਾ ਬੇਟਾ ਇਹਨਾਂ ਨੇ ਰੈਫਰ ਕਰਕੇ ਮਮਦੋਟ ਤੋਂ ਰੈਫਰ ਕਰਕੇ ਫਿਰੋਜ਼ਪੁਰ ਦਿੱਤਾ ਸੀਗਾ। ਫਿਰੋਜ਼ਪੁਰ ਤੋਂ ਰੈਫਰ ਕਰਕੇ ਇਹਨਾਂ ਨੇ ਗੁਰੂ ਗੋਬਿੰਦ ਕਾਲਜ 'ਚ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਭੇਜਿਆ ਸੀਗਾ ਰੈਫਰ।
ਤੇ ਤੁਹਾਡੇ ਛੋਟੇ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ?
ਮੇਰੇ ਛੋਟੇ ਭਰਾ ਨੂੰ, ਜੋ ਮ੍ਰਿਤਕ ਸ਼ਿਵਨ ਸਿੰਘ ਹੈ, ਉਹਨੂੰ ਬਾਗੀ ਹਸਪਤਾਲ ਵਿੱਚ ਜਾ ਦਾਖਲ ਕਰਵਾਇਆ ਸੀ, ਜਿਹਦੀ ਕਿ ਹਾਲਤ ਬਹੁਤ ਗੰਭੀਰ ਸੀਗੀ।
ਕੱਲ ਮੌਤ ਹੋ ਗਈ ਜੀ?
ਹਾਂਜੀ, ਕੱਲ ਮੌਤ ਹੋ ਗਈ ਜੀ।
ਸਾਡੀ ਲੜਾਈ ਨੌ ਕਨਾਲੀ ਦਾ ਚੱਲਦਾ ਸੀ। ਅਸੀਂ ਆਖਣ ਚੱਲੇ ਸਾਂ ਪੰਚਾਇਤ ਤੇ ਰਾਹੀਂ ਤੇ ਪੰਚਾਇਤ ਨੂੰ ਅਸੀਂ ਆਖਣ ਚੱਲੇ ਸਾਡਾ ਫੈਸਲਾ। ਉਹਨਾਂ ਹਮਲਾ ਕਰ ਦਿੱਤਾ ਸਾਡੇ ਤੇ। ਮੱਖਣ ਸਿੰਘ, ਅਰਜਨ ਸਿੰਘ, ਸੰਦੀਪ ਸਿੰਘ ਤੇ ਆਪਣਾ ਦੂਜਾ ਕੁਲਵਿੰਦਰ ਸਿੰਘ, ਬਲਵਿੰਦਰ ਸਿੰਘ।
ਕਾਹਦੇ ਨਾਲ ਸੱਟਾਂ ਮਾਰੀਆਂ ਉਹਨਾਂ?
ਉਹਨਾਂ ਦੇ ਹੱਥ ਵਿੱਚ ਮੱਖਣ ਦੀ ਕਿਰਚ ਤੇ ਅਰਜਨ ਸਿੰਘ ਦੀ ਕਾਪਾ। ਮੇਰੇ ਘਰ ਦੇ ਨੂੰ ਸਿਰ ਦੇ ਵਿੱਚ ਵੱਢ ਦਿੱਤਾ।
ਤੇ ਉਸ ਤੋਂ ਬਾਅਦ ਇਲਾਜ ਤੋਂ ਬਾਅਦ ਕੀ ਕੀਤਾ?
ਇਲਾਜ ਤੋਂ ਬਾਅਦ ਵੀ ਡੈਥ ਹੋ ਗਈ।
ਕਿੰਨੇ ਦਿਨਾਂ ਬਾਅਦ?
ਬਾਈਆਂ ਦਿਨਾਂ।